ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA ਸਟੋਰ ਖੁੱਲਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA ਸਟੋਰ ਖੁੱਲਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ।
ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA store ਖੁੱਲਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ।
ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA store ਖੁੱਲ੍ਹਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲ੍ਹਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲ੍ਹਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ।
ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA ਸਟੋਰ ਖੁੱਲਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA ਸਟੋਰ ਖੁੱਲਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ।
ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ, ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA store ਖੁੱਲ੍ਹਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲ੍ਹਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲ੍ਹਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ, ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ। ਨਿਊਜ਼ੀਲੈਂਡ ਵਿੱਚ ਪਹਿਲੀ ਵਾਰ IKEA store ਖੁੱਲ੍ਹਣ ਜਾ ਰਿਹਾ ਹੈ, ਉਹ ਵੀ ਆਕਲੈਂਡ ਦੇ ਵਿੱਚ। ਖੁੱਲ੍ਹਣ ਵਾਲੇ ਦਿਨ ਲਗਭਗ ਵੀਹ ਹਜ਼ਾਰ ਲੋਕਾਂ ਦੇ ਪੁੱਜਣ ਦੀ ਉਮੀਦ ਹੈ। ਟ੍ਰੈਫਿਕ ਅਤੇ ਲੰਮੀਆਂ ਕਤਾਰਾਂ, ਇਹ ਸਭ ਕੁਝ ਖਰੀਦਦਾਰਾਂ ਲਈ ਚੁਣੌਤੀ ਵੀ ਬਣ ਸਕਦੀਆਂ ਹਨ, ਪਰ ਕੁਝ ਸਧਾਰਨ ਤਰੀਕਿਆਂ ਨਾਲ ਤੁਸੀਂ ਆਪਣੀ ਸ਼ਾਪਿੰਗ ਐਕਸਪੀਰੀਅੰਸ ਨੂੰ ਆਸਾਨ ਬਣਾ ਸਕਦੇ ਹੋ। IKEA ਦੇ ਖੁੱਲ੍ਹਣ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਹੈ। ਟ੍ਰੈਫਿਕ ਮੈਨੇਜਮੈਂਟ ਦੀ ਚੇਤਾਵਨੀ ਹੈ ਕਿ ਮੋਟਰਵੇ ਤੋਂ ਨਿਕਲਣ ਲਈ ਚਾਲੀ ਮਿੰਟ ਤੱਕ ਦੀ ਉਡੀਕ ਕਰਨੀ ਪੈ ਸਕਦੀ ਹੈ ਤੇ ਪਾਰਕਿੰਗ ਲੱਭਣ ਲਈ ਇੱਕ ਘੰਟਾ ਲੱਗ ਸਕਦਾ ਹੈ। A U T ਦੇ ਮੈਕਰੋ ਮਾਰਕੀਟਿੰਗ ਪ੍ਰੋਫੈਸਰ ਬੈਨ ਵੁਲਿਸਕ੍ਰਾਫਟ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਲਈ ਇੱਕ ਵੱਡਾ ਰਿਟੇਲ ਮੂਵਮੈਂਟ ਹੈ, ਪਰ ਭਾਰੀ ਭੀੜ ਦੇ ਮੱਦੇਨਜ਼ਰ ਉਹ ਕੁਝ ਮਹੱਤਵਪੂਰਨ ਸਲਾਹ ਵੀ ਦਿੰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਬਲਿਕ ਟਰਾਂਸਪੋਰਟ ਨਾਲ ਜਾਣਾ ਸਭ ਤੋਂ ਵਧੀਆ ਹੋਵੇਗਾ। ਤੁਹਾਨੂੰ ਸਾਰਾ ਫਰਨੀਚਰ ਆਪਣੇ ਨਾਲ ਹੀ ਲਿਜਾਣਾ ਪਵੇਗਾ। ਦੇਸ਼ ਭਰ ਦੇ ਵਿੱਚ ਤੀਹ ਤੋਂ ਵੱਧ ਕਲੈਕਸ਼ਨ ਪੁਆਇੰਟ ਸੇਵਾ ਵੀ ਉਪਲਬਧ ਹੈ। ਉੱਤਰੀ ਟਾਪੂ ਦੇ ਵਿੱਚ ਉੱਨੀ ਅਤੇ ਦੱਖਣੀ ਦੇ ਵਿੱਚ ਗਿਆਰਾਂ ਕਲੈਕਸ਼ਨ ਪੁਆਇੰਟ। ਕਾਈਟਾਇਆ ਤੋਂ ਇਨਵਰਕਾਰਗਿਲ ਤੱਕ ਫਰਨੀਚਰ ਪਿਕਅਪ ਦੀ ਸੁਵਿਧਾ ਵੀ ਉਪਲਬਧ ਹੈ। ਉਹਨਾਂ ਦੱਸਿਆ ਹੈ ਕਿ IKEA ਦਾ ਸਟੋਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਸ਼ੋਰੂਮ ਅਤੇ ਮਾਰਕੀਟ ਹਾਲ। ਸ਼ੋਰੂਮ ਵਿੱਚ ਲਾਊਂਜ, ਕਿਚਨ, ਬੈੱਡਰੂਮ, ਬਾਥਰੂਮ ਤੱਕ ਪੂਰੀ ਤਰ੍ਹਾਂ ਸਜੀਆਂ ਸੈਟਿੰਗ ਦਿਖਾਈ ਦਿੰਦੀਆਂ ਹਨ। ਯੂਰਪੀਅਨ ਸਟਾਈਲ ਅਨੁਸਾਰ ਬਣੇ ਇਹ ਰੂਮ ਸੈੱਟ ਤੁਹਾਨੂੰ ਸਪੇਸ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਿਖਾਉਂਦੇ ਹਨ। ਖਰੀਦਣਾ ਲਾਜ਼ਮੀ ਨਹੀਂ ਹੈ, ਸਿਰਫ ਆਈਡੀਆ ਲਈ ਵੀ ਵੇਖ ਸਕਦੇ ਹੋ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸਟੋਰ ਝੱਟ ਜਾ ਕੇ ਝੱਟ ਨਿਕਲਣ ਵਾਲਾ ਬਿਲਕੁਲ ਵੀ ਨਹੀਂ ਹੈ, ਤੁਰ ਫਿਰ ਕੇ ਦੇਖਣ ਲਈ ਸਮਾਂ ਲੱਗੇਗਾ। ਉਹ ਅੱਗੇ ਕਹਿੰਦੇ ਹਨ ਕਿ ਜੇ ਤੁਸੀਂ ਸਿਰਫ ਸੋਫਾ ਵੇਖ ਕੇ ਨਿਕਲ ਜਾਣ ਵਾਲੇ ਖਰੀਦਦਾਰ ਹੋ ਤਾਂ IKEA ਤੁਹਾਡੇ ਲਈ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ ਤਾਂ ਦਿਨ ਬਦਲ ਲਵੋ। ਕੁਝ ਘੰਟੇ ਲੱਗਣਗੇ, ਸ਼ਾਇਦ ਅੱਧਾ ਦਿਨ ਵੀ ਲੱਗ ਸਕਦਾ ਹੈ। ਇਸ ਲਈ ਖਾਣਾ ਪੀਣਾ ਖਾਓ ਤੇ ਮਜ਼ੇ ਨਾਲ ਘੁੰਮੋ। IKEA ਟਿਕਾਊ ਵਿਕਲਪ ਪੇਸ਼ ਕਰਦਾ ਹੈ, ਪਰ ਵੁਲਿਸਕ੍ਰਾਫਟ ਕਹਿੰਦੇ ਹਨ ਕਿ ਜੇ ਅਸਲ ਸਸਟੇਨੇਬਲ ਚਾਹੁੰਦੇ ਹੋ ਤਾਂ ਲੋਕਲ ਕਾਰੀਗਰਾਂ ਤੋਂ ਫਰਨੀਚਰ ਖਰੀਦੋ, ਪਰ ਕੀਮਤ ਵੱਖਰੀ ਹੋਵੇਗੀ। ਤਾਂ IKEA ਦੇ ਪਹਿਲੇ ਨਿਊਜ਼ੀਲੈਂਡ ਸਟੋਰ ਲਈ ਉਤਸ਼ਾਹ ਤਾਂ ਬੇਹੱਦ ਹੈ, ਪਰ ਲੰਮੀਆਂ ਕਤਾਰਾਂ ਅਤੇ ਭੀੜ, ਇਹਨਾਂ ਸਭ ਲਈ ਵੀ ਤਿਆਰ ਰਹੋ। ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੋ, ਵਕਤ ਕੱਢੋ ਅਤੇ ਸ਼ਾਪਿੰਗ ਨੂੰ ਇੱਕ ਐਕਸਪੀਰੀਅੰਸ ਵਾਂਗ ਇੰਜੋਏ ਕਰੋ।